40 ਸਾਲਾਂ 'ਚ ਪਹਿਲੀ ਵਾਰ, 50-50 ਸਾਲਾਂ 'ਚ ਪਹਿਲੀ ਵਾਰ ਕੱਸੀਆਂ ਦਾ, ਸੂਇਆਂ ਦਾ, ਰਜਬਾਹਿਆਂ ਦਾ ਪਾਣੀ ਖੇਤਾਂ ਨੂੰ ਪਹੁੰਚਿਆ ਹੋਵੇ। ਉਹ ਭਾਵੇਂ ਬਿਜਲੀ ਦਿਨੇ ਆਉਣ ਦੀ ਗੱਲ ਹੋਵੇ, ਉਹ ਭਾਵੇਂ
ਉਹ ਆਉਂਦਾ, ਮੈਂ ਤਿੰਨ ਵਾਰੀ ਫੋਨ ਕਰਤਾ।
ਟੋਲ ਟੈਕਸ ਖਤਮ ਕਰਨ ਦੀ ਗੱਲ ਹੋਵੇ, ਜਿਹਦੇ ਨਾਲ 64 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, 64 ਲੱਖ ਰੁਪਈਆ। ਪਹਿਲਾਂ ਉਹ ਇਹਨਾਂ ਦੀਆਂ ਜੇਬਾਂ 'ਚ ਜਾਂਦਾ ਸੀ, ਕਿਉਂਕਿ ਇਲੀਗਲ ਚੱਲ ਰਹੇ ਸੀ। ਵਧਾ ਦਿੰਦੇ ਸੀ ਉਹਦੇ ਦਿਨ ਵੀ 200 ਦਿਨ ਵਧਾ ਦਿੰਦੇ ਆ, 100 ਦਿਨ ਤੇਰਾ, 100 ਦਿਨ ਮੇਰਾ। ਪਰ ਇੱਕ ਕਹਾਵਤ ਹੋਰ ਵੀ ਹੈ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿੱਦੇ ਸਾਧ ਦਾ ਦਿਨ ਆ ਗਿਆ, ਚੋਰ ਵਾਲੇ ਬੰਦ ਹੋ ਗਏ। ਸੋ ਕੰਮ ਇੰਨੇ ਪਏ ਨੇ, ਰਜਿਸਟਰੀਆਂ ਪਤਾ ਨਹੀਂ ਉਰਦੂ 'ਚ ਕੀ ਕੀ ਲਿਖੀ ਜਾਂਦੇ ਸੀ, ਪੜ੍ਹਾ ਕੇ ਲਿਆਉਣੀ ਪੈਂਦੀ ਸੀ ਰਜਿਸਟਰੀ, ਫਲਾਨੇ ਤੋਂ ਪੜ੍ਹਾ ਲਿਆ।
ਹੈਲੋ।
ਅਸੀਂ ਸਿੱਧੀ ਪੰਜਾਬੀ 'ਚ, ਅੰਗਰੇਜ਼ੀ 'ਚ ਸਿੱਧੀ ਹੋਈ ਕਰਤੀ ਵੀ ਮੇਰੇ ਕੋਲ ਇੰਨੀ ਜ਼ਮੀਨ ਹੈ, ਮੈਂ ਇਹ ਜ਼ਮੀਨ ਫਲਾਨਾ ਸਿੰਘ ਨੂੰ ਇੰਨੇ ਪੈਸਿਆਂ 'ਚ, ਜਿਹਦਾ ਕਿ ਅੱਧ ਇੰਨਾ ਬਣਦਾ, ਉਹ ਵੇਚਤੀ।
ਮੈਂ ਅਜੇ ਤਾਈਂ ਟਰੈਕਟਰ ਤੁਰਿਆ ਹੀ ਨਹੀਂ ਹੈਗਾ ਤੁਹਾਡਾ।
ਜਿਵੇਂ ਮੈਂ ਇਸ ਜ਼ਮੀਨ ਦਾ ਮਾਲਕ ਸੀ ਅੱਜ ਤੱਕ, ਹੁਣ ਉਵੇਂ ਜਿਵੇਂ ਆਹ ਫਲਾਨਾ ਸਿੰਘ ਬਣ ਗਿਆ, ਬਸ ਰਜਿਸਟਰੀ ਸਿੱਧੀ ਪੰਜਾਬੀ ਲਿਖਤੀ ਵੀ ਆਪ ਹੀ ਪੜ੍ਹ ਲਓ ਚਾਹੇ ਆਪਦੇ ਬੱਚਿਆਂ ਨੂੰ ਪੜ੍ਹਾ ਲਓ।
ਮੈਂ ਬਾਈ ਭੇਜ ਦੋ ਯਾਰ, ਤੜਕੇ ਦਾ ਫੋਨ ਕਰੀ ਜਾਂਦਾ ਤੁਹਾਨੂੰ। ਮੈਂ ਕਿਹਾ ਭੇਜ ਦੋ।
ਪਹਿਲਾਂ ਲੁੱਟ ਹੁੰਦੀ ਸੀ ਕਚਹਿਰੀਆਂ 'ਚ, ਉਹ ਬੰਦ ਕਰਤੀ, ਕਿਉਂਕਿ ਮੈਂ ਪਿੰਡਾਂ ਵਾਲਾ, ਮੈਨੂੰ ਪਤਾ ਸੀ ਇਹ।
ਹੈਲੋ। ਹੈਲੋ।
ਸਭ ਤੋਂ ਵੱਧ
ਹੈਲੋ। ਹਾਂ ਬਾਈ।
ਉਸ ਵੇਲੇ ਮਨ ਦੁਖੀ ਹੁੰਦਾ ਸੀ ਜਿੱਦੇ ਪਟਵਾਰੀ ਕੋਲੇ ਜਾਣਾ ਹੋਵੇ, ਪਤਾ ਨਹੀਂ ਕੀ ਹੋਊ ਮੂਹਰੋਂ, ਕਿਹੜੀ ਗਾਲ ਕੱਢੂ ਉਹ, ਕੀ ਕਹੂਗਾ, ਕਿੰਨੇ ਮੰਗੂਗਾ, ਪਤਾ ਨਹੀਂ ਮੇਰੀ ਜ਼ਮੀਨ ਮੇਰੇ ਨਾਂ ਹੈਗੀ ਹੈ, ਗੁਆਂਢੀਆਂ ਵਾਲੇ ਸ਼ਿੰਗਾਰੇ ਦੇ ਨਾਂ ਲੱਗ ਗਈ, ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਹੋਊਗਾ। ਉਹ ਵੀ ਉਹੀ, ਉਹ ਕੀ ਹੋਇਆ ਪਿਆ ਬਲਦੇਵ ਸਿਆਂ, ਕੰਮ ਗਲਤ ਹੋਇਆ ਪਿਆ।
ਉਹ ਭਈਆ, ਹੁਣ ਤਾਂ ਦੁਬਾਰਾ ਕਿਹੜਾ ਮਿਸਤਰੀ ਖੜਾ ਕਰਕੇ ਆਇਆ, ਕੋਈ ਮੇਰੀ ਸੁਣ ਨਹੀਂ ਆਏ। ਉਹ ਫਿਰ ਫੋਨ ਤਾਂ ਹੁਣ ਕਿੱਥੇ ਰੱਖੂ
ਕੀ ਹੋਇਆ ਪਿਆ ਪਟਵਾਰੀ ਸਾਹਿਬ, ਕੀ ਹੋਇਆ ਪਿਆ?
ਹੈ?
ਹੋਇਆ ਤਾਂ ਬਹੁਤ ਕੁਛ ਪਿਆ, ਪਰ ਕੱਢੋ ਜੀ ਹੱਲ ਕੋਈ।
ਇਹਦਾ ਦੂਜਾ ਗੇੜਾ ਤਾਂ ਕਿਹੜਾ ਹੁਣ ਜਿਹੜਾ ਕਿਹੜਾ ਉਹ ਮੈਂ ਕਿਹਦੇ ਖਾਤੇ ਪਾਵਾਂ, ਜਿਹੜਾ ਮਿਸਤਰੀ
ਕਰਾਂਗੇ ਅਗਲੇ ਬੁੱਧਵਾਰ ਨੂੰ। ਚਲੋ ਹੋ ਗਿਆ ਸਿਆਪਾ ਖੜਾ।
ਨਾ ਉਹ ਯਾਰ ਸੁਣ ਹੀ ਨਹੀਂ ਰਿਹਾ।
ਜੇ ਜਗਵਿੰਦਰ ਦੀ ਥਾਂ ਤੇ ਜਸਵਿੰਦਰ ਲਿਖਤਾ, ਇਹ ਜਸਵਿੰਦਰ ਦੀ ਥਾਂ ਤੇ ਸੱਸਾ ਪੂਰਾ ਨਹੀਂ ਕੀਤਾ, ਗੱਗਾ ਹੀ ਰੱਖ ਲਿਆ, ਜਗਵਿੰਦਰ ਲਿਖਤਾ। ਲੈ ਜਗਵਿੰਦਰ ਨੂੰ ਜਸਵਿੰਦਰ ਬਣਨ ਵਾਸਤੇ, ਜਸਵਿੰਦਰ ਨੂੰ ਜਗਵਿੰਦਰ ਬਣਨ ਵਾਸਤੇ 10-10 ਸਾਲ ਲੱਗ ਜਾਂਦੇ।
ਲੇਟ ਤਾਂ ਹੋ ਗਏ ਯਾਰ, ਮੇਰੀ ਤਾਂ
ਹੁਣ ਅਸੀਂ ਆਨਲਾਈਨ ਕਰਤਾ, ਫਰਦ ਦੇ ਵਿੱਚ ਸੋਧ 1 ਮਿੰਟ ਚ ਕਰਾ ਲੈ, ਸਾਹਮਣੇ ਕਰਾ ਦਿੰਦਾ।
ਮਿਸਤਰੀ ਜਿਹੜਾ ਨਹੀਂ ਭੇਜੀ ਮੈਂ।
ਬੜੀ ਲੁੱਟ ਸੀ ਹਰ ਮਹਿਕਮੇ 'ਚ, ਜਿੱਥੇ ਜਾਂਦੇ ਸੀ ਬਸ ਲੁੱਟ ਲੁੱਟ ਲੁੱਟ। ਲੀਡਰ ਬਦਲ ਕੇ ਦੇਖ ਲਏ, ਸਰਕਾਰਾਂ ਬਦਲ ਕੇ ਦੇਖ ਲਈਆਂ, ਗੱਲ ਨਹੀਂ ਬਣੀ। ਹੋਰ ਕੋਈ ਤਰੀਕਾ ਹੈ ਨਹੀਂ ਸੀ। ਫਿਰ 2022 ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਰੀਵਾਲ ਨੇ ਬਣਾਤੀ ਵੀ ਆਮ ਬੰਦੇ ਹੋ, ਤੁਸੀਂ ਵੀ ਕਾਗਜ਼ ਭਰ ਲਿਆ ਕਰੋ। ਉਹ ਕਹਿੰਦੇ ਨਹੀਂ ਓਏ, ਗੁੰਡਾਗਰਦੀ ਵਾਲਾ ਕੰਮ ਹੈ, ਪੈਸੇ ਵਾਲਿਆਂ ਦਾ ਕੰਮ ਹੈ। ਨਹੀਂ ਨਹੀਂ ਕਹਿੰਦੇ, ਆਪਾਂ ਵੀ ਹਰਾ ਸਕਦੇ ਇਹਨਾਂ ਨੂੰ, ਹਰਾਉਣਾ ਤਾਂ ਲੋਕਾਂ ਨੇ ਹੀ ਹੈ। ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ, ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ। ਹੁਣ ਕਾਗਜ਼ ਭਰਨੇ ਆ ਗਏ ਲੋਕ, ਵੋਟਾਂ ਤਾਂ ਲੋਕਾਂ ਨੂੰ ਪਹਿਲੀ ਪਾਉਣੀਆਂ ਆਉਂਦੀਆਂ ਸੀ, ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ। ਹੁਣ ਮੈਨੂੰ ਗਾਲਾਂ ਕੱਢੀ ਜਾਂਦੇ ਨੇ, ਇਹ ਕਿੱਥੋਂ ਆ ਗਿਆ? ਮੈਂ ਕਿਹਾ ਤੁਹਾਡੇ ਚੋਂ ਹੀ ਨਿਕਲ ਕੇ ਆਇਆ, ਤੁਹਾਡੇ ਦੁਖੀ ਹੋ ਕੇ ਨਿਕਲ ਕੇ ਆਇਆ। ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ, ਇਹ ਹੋਰ ਦੁਖੀ ਹੋਈਗੇ। ਫਿਰ ਅਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਸ਼ੁਰੂ ਕਰਤੀਆਂ, ਇਹ ਹੋਰ ਦੁਖੀ ਹੋਈਗੇ। ਫਿਰ ਬਿਜਲੀ ਉਹੀ ਖੰਭੇ, ਉਹੀ ਜੈਂਪਰ, ਉਹੀ ਟਰਾਂਸਫਾਰਮਰ, ਉਹੀ ਗ੍ਰਿਡ, ਰਾਤ ਦੇ 1:30 ਵਜੇ ਆਉਂਦੀ ਸੀ। ਹੁਣ ਜਦੋਂ ਮਰਜ਼ੀ ਜਾਓ ਮੋਟਰ ਚਲਾਓ। ਮੈਨੂੰ ਬਜ਼ੁਰਗ ਮਿਲੇ, ਮੈਂ ਖੇਤਾਂ 'ਚ ਗਿਆ ਸੀ, ਇੱਕ ਦਿਨ ਬੈਠਾ ਸੀ, ਮੈਂ ਜਾ ਕੇ ਮੰਜੇ ਤੇ ਬਹਿ ਗਿਆ ਉੱਥੇ। ਉਟਾਣਾ ਪਿੰਡ ਹੈ ਨਾਲ ਹੀ, ਖੰਨੇ ਦੇ ਨੇੜੇ, ਖਮਾਣੋ ਦੇ ਨੇੜੇ। ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਦੇ, ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ, ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ। ਆਹ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ? ਇਹ ਹੋਰ ਦੁਖੀ ਹੋਈਗੇ। ਹੱਦ ਹੁਣ ਇਹ ਹੋਈ ਪਈ ਹੈ ਵੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ। ਹੁਣ ਇਧਰੋਂ ਮੈਂ ਕਹਿ ਦਿੰਦਾ ਵੀ ਹੁਣ ਨਹੀਂ ਜਾਂਦੇ, ਅਸੀਂ ਤਾਂ ਕੰਮ ਸਿੱਖ ਗਏ। ਹੁਣ ਅਸੀਂ ਸਾਈਕਲ ਦੇਖੋ, ਸਾਈਕਲ ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕੱਲੀ ਕਾਠੀ ਨਹੀਂ, ਹੁਣ ਕੱਲੀ ਕਾਠੀ ਨਹੀਂ, ਕਾਠੀ ਤਾਂ ਸਿੱਖੀ ਗਏ, ਹੁਣ ਤਾਂ ਮਗਰ ਸਵਾਰੀ ਬਿਠਾ ਕੇ ਨਾਭੇ ਛੱਡ ਕੇ ਵੀ ਆਉਣ ਲੱਗ ਗਏ।
ਆਪਾਂ ਕਹਿੰਦੇ ਬਾਈ, ਜਦੋਂ ਕੋਈ ਬਹਿੰਦਾ ਹੋਵੇ ਸਾਈਕਲ ਤੇ, ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ, ਬਹਿ ਜੂ ਮੈਂ ਪਿੱਛੇ, ਤੂੰ ਮੇਰੇ ਵਾਲਾ ਚਲਾ ਲਾ। ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ। ਸੋ ਇਸ ਕਰਕੇ ਵੀਰੋ, ਇਹ ਜਿਹੜੇ ਨਸ਼ੇ ਦੇ ਵਪਾਰੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾ ਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ। ਹੁਣ ਬੈਂਗਣਾਂ ਦੀ ਤਰੀ ਮਿਲੂਗੀ। ਹੁਣ ਤਾਂ ਜੋ ਬਣਿਆ ਭਾਈ, ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਨੂੰ ਚਾਹ ਪਾਉਣੀ ਨਾ ਪਾਉਣਾ ਪੈਂਦਾ ਵੀ ਇਹ ਆਲੂ ਖਿਆ ਜੇ ਵਿੱਚੋਂ ਕਦਾ ਆਲੂ ਹੀ ਪਾਸੇ ਕਿਤੇ। ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਬਾਹਰੋਂ ਬਾਹਰੋਂ ਗਾਲਾਂ ਕੱਢਦੇ ਰਹੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ, ਪ੍ਰਮਾਤਮਾ ਨੇ ਕਿੱਡੇ ਵੱਡੇ ਧੋਖੇ ਤੋਂ ਬਚਾ ਲਏ ਆਪਾਂ, ਨਹੀਂ ਤਾਂ ਇਹ ਨਾਲ ਹੀ ਹੁੰਦੇ। ਆਪਾਂ ਨੂੰ ਐ ਹੁੰਦਾ ਵੀ ਹਾਂ ਹੋ ਗਿਆ ਕੰਮ ਇਹਨਾਂ ਦਾ, ਇਕੱਠੇ ਹੀ ਸੀ।
25 75 ਵਾਲੇ।
75 25 ਦਾ, ਹਾਂ, ਇਹਨਾਂ ਦਾ ਸਭ ਕਰਦਾ ਸੀ। ਹੁਣ ਬਹੁਤ ਕੁਝ ਥਿਆਈ ਜਾਂਦਾ ਭਾਈ, ਖੰਡਾਈ ਦੇ ਵਾਂਗੂ ਪਿਆ ਜਦੋਂ ਇੰਨੇ ਕਿੱਥੇ ਸਾਂਭ ਲਓਗੇ ਤੁਸੀਂ? ਬਹੁਤ ਕੁਝ ਥਿਆਈ ਜਾਂਦਾ, ਲੋਕਾਂ ਦਾ ਵੀ ਹੌਸਲਾ ਵੱਧ ਗਿਆ, ਉਹ ਵੀ ਦੱਸਣ ਲੱਗੇ, ਕਹਿੰਦੇ ਕੁਝ ਇੱਥੇ ਪਿਆ ਸਮਾਨ, ਅਸੀਂ ਕਿਹਾ ਦੱਸ ਦੋ, ਕੁਝ ਇੱਥੇ ਪਿਆ ਜੀ, ਅਸੀਂ ਕਿਹਾ ਦੱਸ ਦੋ, ਇਕੱਠੇ ਕਰੀ ਜਾਂਦੇ ਆ। ਹੁਣ ਟੋਕਰਾ ਭਰ ਕੇ ਸਬੂਤਾਂ ਦਾ ਅਦਾਲਤ ਦੇ ਮੂਹਰੇ, ਮਾਣਯੋਗ ਅਦਾਲਤ ਦੇ ਮੂਹਰੇ ਪੇਸ਼ ਕਰਾਂਗੇ ਕਿ ਆਹ ਚੱਕੋ ਜੀ, ਇਹ ਤੋਂ ਬਾਅਦ ਤੁਹਾਡਾ ਕੰਮ ਨਹੀਂ। ਇਹਨਾਂ ਨੂੰ ਇਹ ਸੀ ਸਾਨੂੰ ਕੌਣ ਹੱਥ ਪਾਉਂਦਾ, ਉਹ ਸਾਡਾ ਸਾਰਾ ਕੁਝ ਸਾਡਾ ਹੀ ਸਿਸਟਮ ਹੈ, ਇਧਰੋਂ ਵੀ ਸਾਡਾ, ਉਧਰੋਂ ਵੀ ਸਾਡਾ, ਸਾਡਾ ਹੀ ਹੈ। ਪਰ ਪ੍ਰਮਾਤਮਾ, ਉਹ ਰੱਬ ਦੀ ਚੱਕੀ ਕਹਿੰਦੇ ਚੱਲਦੀ ਬਹੁਤ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ।
ਸੋ ਵੀਰੋ, ਮੈਨੂੰ ਲੱਗਦਾ ਵੀ ਆਹ ਜਿਹੜਾ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੇ ਕਿਤੇ ਇਹਨਾਂ ਦੀ ਨੀਅਤ ਸੱਚੀ ਹੁੰਦੀ, ਜੇ ਪੰਜਾਬ ਨੂੰ ਥੋੜਾ ਵੀ ਰੱਤੀ ਭਰ ਵੀ ਪਿਆਰ ਕਰਦੇ ਹੁੰਦੇ, ਆਪਾਂ ਨੂੰ ਇਹੋ ਜਿਹੇ ਫੰਕਸ਼ਨ ਕਰਨੇ ਨਹੀਂ ਚਾਹੀਦੇ ਸੀ। ਹੁਣ ਆਪਾਂ ਨੂੰ ਵਿਲੇਜ ਡਿਫੈਂਸ ਕਮੇਟੀਆਂ ਬਣਾਉਣੀਆਂ ਪੈਣਗੀਆਂ। ਚਲੋ ਕਰ ਲਾਂਗੇ, ਜੇ ਪੰਜਾਬ ਤੇ ਕੋਈ ਅਲਾਮਤ ਆਈ ਹੈ ਤਾਂ ਅਸੀਂ ਉਹਨੂੰ ਦੂਰ ਵੀ ਕਰਨਾ ਜਾਣਦੇ ਹਾਂ। ਪੰਜਾਬ ਤੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਹੁਣ ਤੱਕ 10,000 ਪਿੰਡਾਂ ਜਾ ਕੇ ਆ ਤੁਹਾਡੀਆਂ ਕਮੇਟੀਆਂ ਨੇ ਮੀਟਿੰਗਾਂ ਕਰ ਲਈਆਂ। ਲੋਕ ਮੈਨੂੰ ਰੋਜ਼ ਫੋਨ ਆਉਂਦੇ ਪੰਚਾਇਤਾਂ ਦੇ, ਅਸੀਂ ਵੀ ਲਿਖ ਕੇ ਦੇਣ ਨੂੰ ਤਿਆਰ ਆ ਜੀ, ਮਤਾ ਪਾਤਾ ਪਿੰਡ 'ਚ ਕਿ ਅਸੀਂ ਨਹੀਂ ਵੜਨ ਦਿੰਦੇ ਕਿਸੇ ਨਸ਼ਾ ਵੇਚਣ ਵਾਲੇ ਨੂੰ। ਜੇ ਸਾਡੇ ਪਿੰਡ ਦਾ ਕੋਈ ਵੇਚੂਗਾ, ਅਸੀਂ ਮਗਰ ਨਹੀਂ ਜਾਂਦੇ, ਅਸੀਂ ਨਹੀਂ ਜ਼ਮਾਨਤ ਕਰਾਉਂਦੇ। ਇਹ ਲੋਕਾਂ ਦੀ ਲਹਿਰ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਨਹੀਂ ਬਣ ਸਕਦੀ। ਕਰ ਲਾਂਗੇ ਖਤਮ ਆਪਾਂ। ਭਗਤ ਸਿੰਘ, ਰਾਜਗੁਰੂ, ਸੁਖਦੇਵ 17-18 ਸਾਲ ਦੇ ਆਏ ਸੀਗੇ ਸੰਘਰਸ਼ 'ਚ। ਜਦੋਂ ਲੋਕਾਂ ਨੂੰ ਜਾ ਕੇ ਕਹਿੰਦੇ ਸੀ ਅੰਗਰੇਜ਼ ਕੱਢਾਂਗੇ ਅਸੀਂ, ਲੋਕ ਮਜ਼ਾਕ ਕਰਦੇ ਸੀ, ਲੈ ਆ ਜਵਾਕ ਜੇ ਕੱਢ ਦੇਣਗੇ ਅੰਗਰੇਜ਼ਾਂ ਨੂੰ, ਕਹਿੰਦੇ ਕੱਢ ਦਾਂਗੇ ਅਸੀਂ। 23-23 ਸਾਲ ਦੀ ਉਮਰ 'ਚ ਫਾਂਸੀਆਂ ਹੋ ਗਈਆਂ, ਚਿੰਗਾਰੀਆਂ ਭੜਕ ਗਈਆਂ, ਪੂਰੇ ਦੇਸ਼ ਦੇ ਵਿੱਚ ਲਹਿਰ ਬਣ ਗਈ। ਤੇ ਅੱਜ ਆਪਾਂ 47 'ਚ ਆਜ਼ਾਦ ਹੋਏ, ਭਗਤ ਸਿੰਘ ਹੋਰਾਂ ਦੇ ਮੇਲੇ ਲੱਗਦੇ ਆ, ਮੇਲੇ। ਗੁਰੂ ਸਾਹਿਬ ਨਾਲ ਲੜਾਈ ਸੀ ਔਰੰਗਜ਼ੇਬ ਦੀ, ਬਹੁਤ ਵੱਡੀਆਂ ਫੌਜਾਂ ਸੀ ਉਹਦੇ ਕੋਲੇ, ਇੱਧਰ 1.25 ਲੱਖ ਨਾਲ ਇੱਕ, ਇੱਧਰ ਵੀ ਬਹੁਤ ਸਾਰੇ ਲੋਕ ਕਹਿੰਦੇ ਸੀ ਇਹ ਲੜਾਈ ਜਿੱਤੀ ਨਹੀਂ ਜਾਣੀ, ਪਰ ਗੁਰੂ ਸਾਹਿਬ ਕੋਲੇ ਸੱਚ ਸੀ, ਗੁਰੂ ਸਾਹਿਬ ਕੋਲੇ ਚੰਡੀ ਦੀ ਵਾਰ ਸੀ, ਗੁਰੂ ਸਾਹਿਬ ਕੋਲੇ ਖਾਲਸੇ ਦੀ ਫੌਜ ਬਣਾਈ ਹੋਈ ਸੀ। ਐਸੀਆਂ ਲੜਾਈਆਂ ਲੜੀਆਂ, ਸਰਬੰਸ ਵਾਰਤਾ, ਫਿਰ ਵੀ ਤਲਵਾਰਾਂ ਦੇ ਮੂੰਹ ਖੁੰਢੇ ਨਹੀਂ ਹੋਏ। ਵੀਰੋ, ਅੱਜ ਗੁਰੂ ਸਾਹਿਬ ਨੂੰ ਸਵੇਰੇ ਸ਼ਾਮ ਨਤਮਸਤਕ ਕਰਦੇ ਆ, ਉਹਨਾਂ ਦੇ ਯਾਦਗਾਰਾਂ ਤੇ ਜਾਂਦੇ ਆ। ਔਰੰਗਾਬਾਦ ਜਾ ਕੇ ਦੇਖ ਲਿਓ, ਔਰੰਗਜ਼ੇਬ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ, ਫੜਾ ਲਓ ਦੀਵਾ ਕਰਨ ਵਾਲਾ। ਸੱਚ ਦੀ ਜਿੱਤ ਹੋਈ, ਉਹ ਸੱਚ ਦੀ ਜਿੱਤ ਹੋਈ ਹੈ। ਸੱਚ ਜਿੱਤਦਾ ਜੀ, ਸੱਚ। 2022 ਚ ਮੈਂ ਕੀ ਕੀਤਾ? ਮੇਰੇ ਕੋਲੇ ਕਿਹੜਾ ਕੋਈ ਪੈਸੇ ਸੀ, ਮੈਂ ਕਿਹੜਾ ਕੋਈ ਕਿਸੇ ਮੰਤਰੀ ਦਾ ਜਾਂ ਕੋਈ ਵੱਡੇ ਰਾਜਨੀਤਿਕ ਘਰਾਣੇ ਚੋਂ ਆਇਆ।
ਆਮ ਜਿਹੇ ਘਰਾਂ ਚੋਂ ਆਏ ਸੀ। ਮੈਂ ਸੱਚ ਬੋਲੀ ਗਿਆ ਵੀ ਲੋਕੋ, ਗੱਲ ਇਹ ਹੈ, ਇਹਨਾਂ ਕੋਲੇ ਪੈਸੇ ਨੇ, ਗੁੰਡਾਗਰਦੀ ਹੈ, ਇਹ ਜਿੱਤੀ ਗਏ ਨੇ, ਕਿੰਨੀ ਵਾਰੀ ਜਿੱਤ ਲਏ, ਸਾਨੂੰ ਤਾਂ ਇੱਕ ਵਾਰੀ ਚੈੱਕ ਕਰ ਲਓ, ਅਸੀਂ ਆਏ ਹਾਂ। ਲੋਕ ਕਹਿੰਦੇ ਯਾਰ 7-8 ਸਾਲ ਪਾਰਲੀਮੈਂਟ 'ਚ ਦੇਖਿਆ, ਇਹ ਸੱਚ ਤਾਂ ਬੋਲਦਾ ਹੈ, ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਸੱਚ ਹੀ ਬੋਲਦਾ ਹੈ, ਚਲ ਦੇਖਦੇ ਹਾਂ ਚੈੱਕ ਕਰਕੇ ਇਹਨੂੰ। ਤੁਸੀਂ ਮੈਨੂੰ ਚੈੱਕ ਕਰ ਲਿਆ ਤੇ ਫਿਰ ਤੁਹਾਡਾ ਫਰਜ਼ ਖਤਮ ਹੋ ਗਿਆ, ਮੇਰਾ ਸ਼ੁਰੂ ਹੋ ਗਿਆ, ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ, ਮੇਰੀ ਸ਼ੁਰੂ ਹੋ ਗਈ। ਫਿਰ ਮੈਂ ਵੀ ਆਪਣੇ ਆਪ ਨਾਲ ਮੈਂ ਅਰਦਾਸ ਕੀਤੀ, ਮੈਂ ਕਿਹਾ ਪਰਮਾਤਮਾ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ, ਹੁਣ ਇਹਨੂੰ ਨਿਭਾਉਣ ਦਾ ਬਲ ਤੂੰ ਹੀ ਦੇ, ਹੁਣ ਸਮੱਤ ਤੂੰ ਹੀ ਬਖਸ਼ੀ ਵੀ ਲੋਕਾਂ ਦੇ ਹੱਕ 'ਚ ਹੀ ਚੱਲੇ ਪੈਨ। ਬੜੀ ਜਨਤਾ ਦੁਖੀ ਹੋਈ ਪਈ ਹੈ, 75 ਸਾਲ ਹੋ ਗਏ ਆਪਦਿਆਂ ਤੋਂ ਕੁੱਟਾਂ ਖਾਂਦਿਆਂ ਨੂੰ। ਉਹ ਤੋਂ ਪਹਿਲਾਂ 200 ਸਾਲ ਤੋਂ ਤਾਂ ਬਗਾਨੇ ਸੀ ਅੰਗਰੇਜ਼, ਤਾਂ ਅੰਗਰੇਜ਼ਾਂ ਨੇ ਤਾਂ ਲੁੱਟਣਾ ਸੀ ਜੀ, ਉਹ ਤਾਂ ਲੁੱਟਣ ਹੀ ਆਏ ਸੀ, ਆਪਦੇ ਹੀ ਲੁੱਟੀ ਗਏ ਸਾਨੂੰ ਤਾਂ। ਲੋਹੇ ਤੇ ਸੋਨੇ ਦੀ ਬਾਜ਼ਾਰ ਦੇ ਵਿੱਚ ਦੁਕਾਨ ਸੀ ਆਹਮੋ ਸਾਹਮਣੇ। ਹਥੌੜਾ ਲੋਹੇ ਦੇ ਵੀ ਪੈਂਦਾ ਸੀ, ਹਥੌੜਾ ਸੋਨੇ ਦੇ ਵੀ ਪੈਂਦਾ ਸੀ। ਇੱਕ ਦਿਨ ਲੋਹੇ ਤੇ ਸੋਨੇ ਨੇ ਆਪਸ 'ਚ ਗੱਲ ਕੀਤੀ। ਸੋਨਾ ਕਹਿੰਦਾ ਯਾਰ ਹਥੌੜਾ ਤੇਰੇ ਵੀ ਵੱਜਦਾ, ਹਥੌੜਾ ਮੇਰੇ ਵੀ ਵੱਜਦਾ, ਪਰ ਤੂੰ ਰੌਲਾ ਬਹੁਤ ਪਾਉਣਾ ਯਾਰ, ਸਾਰੇ ਬਾਜ਼ਾਰ 'ਚ ਕਹਿੰਦਾ ਤੇਰਾ ਪਤਾ ਲੱਗ ਜਾਂਦਾ ਵੀ ਤੇਰੇ ਹਥੌੜਾ ਵੱਜਿਆ, ਮੇਰਾ ਪਤਾ ਲੱਗਦਾ ਕਿ ਜਦੋਂ ਮੇਰੇ ਹਥੌੜਾ ਵੱਜਦਾ? ਉਹ ਕਹਿੰਦਾ ਭਰਾਵਾ ਹਥੌੜਾ ਦੋਨਾਂ ਦੇ ਵੱਜਦਾ, ਫਰਕ ਇੰਨਾ ਕੁ ਹੈ, ਤੇਰੇ ਤਾਂ ਲੋਹੇ ਦਾ ਹਥੌੜਾ ਵੱਜਦਾ, ਤੂੰ ਸੋਨਾ ਹੈ, ਉਹ ਤਾਂ ਸ਼ਰੀਕ ਹੈ ਤੇਰਾ, ਉਹਨੇ ਤਾਂ ਤੈਨੂੰ ਕੁੱਟਣਾ ਹੀ ਕੁੱਟਣਾ, ਉਹ ਤਾਂ ਸ਼ਰੀਕ ਤਾਂ ਕੁੱਟਦਾ ਹੈ। ਉਹ ਕਹਿੰਦਾ ਮੈਨੂੰ ਦੁੱਖ ਤੇ ਮੈਨੂੰ ਜਿਹੜਾ ਦਰਦ ਜਾਂ ਮੇਰੀਆਂ ਚੀਕਾਂ ਜ਼ਿਆਦਾ ਐਂ ਨਿਕਲਦੀਆਂ ਨੇ, ਮੈਨੂੰ ਮੇਰੇ ਵਾਲੇ ਹੀ ਕੁੱਟੀ ਜਾਂਦੇ ਓਏ, ਲੋਹੇ ਦੇ ਹੀ ਹਥੌੜਾ ਲੋਹੇ ਨੂੰ ਕੁੱਟੀ ਜਾਂਦੇ। ਸਾਨੂੰ ਦੁੱਖ ਇਸ ਗੱਲ ਦਾ, ਸਾਨੂੰ ਸਾਡੇ ਵਾਲੇ ਹੀ ਲੁੱਟੀ ਗਏ ਨੇ, ਬਗਾਨਿਆਂ ਨਾਲ ਤਾਂ ਨਿਪਟ ਲੈਂਦੇ। ਆਹ ਜਿਹੜੀਆਂ ਬਿਮਾਰੀਆਂ ਸਾਨੂੰ ਦੇ ਗਏ, ਨਸਲ ਕੁਸ਼ੀਆਂ ਸਾਡੀਆਂ ਕਰ ਗਏ, ਪਤਾ ਹੀ ਨਹੀਂ ਕਿੰਨੇ ਟੈਲੈਂਟਡ ਨੌਜਵਾਨ, ਕਿੰਨੀਆਂ ਕਿੰਨੀਆਂ ਉਹਨਾਂ ਨੇ ਪੜ੍ਹਾਈਆਂ ਕਰਨੀਆਂ ਹੋਣੀਆਂ ਹਜੇ, ਕੀ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਨਾਲ ਹੀ ਚਲਿਆ ਗਿਆ। 22-22, 23-23 ਸਾਲ ਦੇ ਬੱਚੇ ਟੀਕੇ ਲਾ ਲਾ ਕੇ ਇਹਨਾਂ ਨੇ ਘਰ ਘਰ ਕੇ ਸਪਲਾਈਆਂ ਘਰ ਘਰ ਦੇ ਦਿੱਤੀਆਂ। ਹੋਰ ਕੰਮ ਨਹੀਂ ਸੀ ਕੋਈ, ਵੱਡਿਆਂ ਵੱਡਿਆਂ ਨੂੰ ਆਪਦੇ ਘਰੇ ਰੱਖਦੇ ਸੀਗੇ ਤੇ ਆਹ ਹਾਲ ਕਰਕੇ ਰੱਖਤਾ ਤੁਸੀਂ ਪੰਜਾਬ ਦਾ, ਰੰਗਲੇ ਪੰਜਾਬ ਦਾ। ਵਾਪਸ ਲੈ ਕੇ ਆਉਣਾ, ਪੰਜਾਬ ਦੀ ਗਲੋਰੀ ਵਾਪਸ ਲੈ ਕੇ ਆਉਣੀ ਹੈ, ਪੰਜਾਬ ਦੇ ਰੰਗ ਵਾਪਸ ਲੈ ਕੇ ਆਉਣੇ ਨੇ, ਪੰਜਾਬ ਦੀ ਅਣਖ ਵਾਪਸ ਲੈ ਕੇ ਆਉਣੀ ਹੈ। ਔਰ ਆਈ ਜਾਂਦੇ ਆ ਹੌਲੀ ਹੌਲੀ। ਪੜ੍ਹਾਈ ਦੇ ਵਿੱਚ ਪਹਿਲੀ ਵਾਰ ਹੋਇਆ 805 ਬੱਚੇ ਸਰਕਾਰੀ ਸਕੂਲਾਂ ਦੇ ਪੰਜਾਬ ਦੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ, ਡਾਕਟਰ ਬਣ ਗਏ। ਵੱਡਾ ਪੇਪਰ ਹੈ ਜੀ ਦੇਸ਼ ਦਾ।
200 ਤੋਂ ਵੱਧ ਬੱਚੇ JEE ਦਾ ਪੇਪਰ ਕਲੀਅਰ ਕਰਕੇ IIT 'ਚ ਜਾਣਗੇ। 44 ਬੱਚੇ JEE advance, ਉਹ ਬਹੁਤ ਹੀ ਜ਼ਿਆਦਾ ਔਖਾ ਪੇਪਰ, ਉਹ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ ਗਰੀਬ ਬੱਚੇ, ਗਰੀਬ ਘਰਾਂ ਦੇ, ਉਹ ਬਣਨਗੇ ਇੰਜੀਨੀਅਰ, ਉਹਨਾਂ ਨੂੰ ਮਿਲਣਗੇ 15-20-20 ਲੱਖ ਦੇ ਪੈਕੇਜ, ਫੇਰ ਗਰੀਬੀਆਂ ਚੱਕੀਆਂ ਜਾਣਗੀਆਂ। ਇਹਨਾਂ ਨੂੰ ਸਾਨੂੰ ਆਟਾ ਦਾਲ ਸਕੀਮ 'ਚ ਹੀ ਫਸਾ ਰੱਖਿਆ ਸੀ, ਇੱਥੇ ਹੀ ਰੱਖੋ ਬਈ ਇਹਨਾਂ ਨੂੰ, ਵੋਟਾਂ ਪਵਾਈ ਚਲੋ, ਚੰਗਾ ਹੀ, ਧੰਨਵਾਦ। ਇਹ ਸਾਨ ਕਰਨ ਲੱਗੇ ਸੀ ਆਪਣੇ ਤੇ ਸਾਨ ਵੀ ਦੇਖਿਆ ਅਸੀਂ ਤੁਹਾਡੀ ਕਿੰਨਾ ਤੁਹਾਡਾ ਫਿਕਰ ਕਰਦੇ ਹਾਂ। ਖਾਂਦੇ ਆਪ ਸੀ, ਨਾਲੇ ਖਾਂਦੇ ਸੀ, ਨਾਲੇ ਸਾਡੇ ਤੇ ਰੋਬ ਤੇ ਨਾਲੇ ਸਾਨ। ਮੈਂ ਜਦੋਂ ਛੋਟਾ ਹੁੰਦਾ ਸੀਗਾ, ਸਾਡੇ ਪਿੰਡ ਵੀ ਵੋਟਾਂ ਮੰਗਣ ਆਉਂਦੇ ਹੁੰਦੇ ਸੀ ਜ਼ਿਆਦਾਤਰ MP ਦੀਆਂ ਜਾਂ ਐਮਐਲਏ। ਮੈਂ ਵੀ ਵਿੱਚ ਵੜ ਜਾਂਦਾ ਸੀ, ਜਵਾਕ ਸੀਗਾ, ਐਂ ਬੈਠੇ ਹੁੰਦੇ ਆ, ਸਾਰਾ ਪਿੰਡ ਐਂ, ਤੇ ਕੋਈ ਮੂਹਰੇ ਬੋਲਣ ਦੀ ਹਿੰਮਤ ਨਹੀਂ ਕਰਦਾ ਸੀ। ਜੇ ਕੋਈ ਬੋਲ ਪੈਂਦਾ, ਦੂਜਾ ਨਾਲ ਦੇ ਚੁੱਪ ਕਰ, ਓਏ ਨਾ ਓਏ ਮੂਹਰੇ ਨਾ ਬੋਲੋ, MP ਹੈ, ਪਰਚਾ ਕਰਾ ਦੂ, ਚੁੱਪ ਕਰ ਜਾਂਦੇ। ਜਦੋਂ 14 ਚ ਮੈਂ ਲੜਿਆ, ਮੈਂ ਕਿਹਾ ਬੋਲਿਆ ਕਰੋ, ਕੁਛ ਨਹੀਂ ਹੁੰਦਾ, ਸਵਾਲ ਪੁੱਛੋ, ਤੁਸੀਂ ਸਵਾਲ ਪੁੱਛ ਸਕਦੇ ਹੋ। ਕਹਿੰਦੇ ਪੁੱਛ ਸਕਦੇ ਨੇ। ਐਸੇ ਬੋਲਣ ਲੱਗੇ, ਉਹ ਮੈਨੂੰ 2 ਦਿਨ ਤਾਂ ਲਾਂਭਾ ਹੀ ਦੇਈ ਗਏ ਪਾਰਲੀਮੈਂਟ 'ਚ, ਕਹਿੰਦਾ ਯਾਰ ਤੈਂ ਬੜਾ ਸਿਆਪਾ ਪਾਇਆ, ਕਹਿੰਦਾ ਹੁਣ ਕਹਿੰਦਾ ਗੱਡੀ 'ਚੋਂ ਉਤਰਨ ਨਹੀਂ ਦਿੰਦੇ, ਕਹਿੰਦਾ ਪਹਿਲਾਂ ਹੀ ਲਾ ਕੇ ਬੀੜੀ ਕਹਿੰਦੇ ਨੇ ਹਾਂਜੀ ਤੁਸੀਂ ਕੀ ਕੀਤਾ, ਕਿੰਨੇ ਪੈਸੇ ਦਿੱਤੇ ਨੇ, ਕਹਿੰਦਾ ਬੜੇ ਬੋਲਣ ਲੱਗ ਗਏ ਯਾਰ। ਮੈਂ ਕਿਹਾ ਮੈਨੂੰ ਵੀ ਸਵਾਲ ਪੁੱਛ ਸਕਦੇ ਨੇ ਉਹ, ਮੈਂ ਤਾਂ ਹਿਸਾਬ ਦਿੰਦਾ, ਉਹ ਫਸ ਗਏ। ਸਾਡੇ ਪਿੰਡ ਬਾਈ ਇਲੈਕਸ਼ਨ ਹੋਈ ਸੁਨਾਮ ਦੀ, ਭਗਵਾਨ ਦਾਸ ਅਰੋੜਾ ਜੀ ਦਾ ਦੇਹਾਂਤ ਹੋ ਗਿਆ ਸੀ। ਉਦੋਂ ਪਰਮਿੰਦਰ ਢੀਂਡਸਾ ਪਹਿਲੀ ਵਾਰ ਖੜਿਆ ਸੀ ਸੁਨਾਮ ਤੋਂ। ਸੁਖਦੇਵ ਸਿੰਘ ਢੀਂਡਸਾ ਜੀ ਉਹਨਾਂ ਦੇ ਪਿਤਾ ਜੀ ਵੋਟਾਂ ਮੰਗਣ ਆ ਗਏ। ਉਹ ਜਿੱਥੇ ਜੇ ਫੰਕਸ਼ਨ ਰੱਖਿਆ ਸੀ ਪਿੰਡ 'ਚ, ਉੱਥੇ ਗੱਡੀ ਨਹੀਂ ਜਾਂਦੀ ਸੀ, 2-3 ਰੂੜੀਆਂ ਜਿਹਿਆਂ ਦੇ ਉੱਤੋਂ ਦੀ ਜਾਣਾ ਪੈ ਗਿਆ। ਜਾਣ ਸਾਰ ਕਹਿੰਦੇ ਦੇਖੋ ਲੋਕੋ, ਮੈਂ ਤੁਹਾਡਾ ਕਿੰਨਾ ਖਿਆਲ ਰੱਖਦਾ, ਕਿੰਨਾ ਤੁਹਾਡੀ ਚਿੰਤਾ ਕਰਦਾ, ਤੁਹਾਡੇ ਕਰਕੇ ਮੈਂ ਰੂੜੀਆਂ ਤੇ ਤੁਰਿਆ ਫਿਰਦਾ। ਸਾਡੇ ਪਿੰਡ ਦਾ ਇੱਕ ਮੇਲਾ ਹੈ, ਝੰਡਾ ਤਾਂ ਪਹਿਲਾਂ ਹੀ ਸੁਣਿਆ ਹੋਣਾ ਤੁਸੀਂ, ਮੇਲਾ ਉੱਠ ਖੜਿਆ, ਕਹਿੰਦਾ ਸਾਡੇ ਵਾਸਤੇ ਕਾਹਨੂੰ ਫਿਰਦਾ ਢੀਂਡਸਿਆ, ਆਪਦੇ ਮੁੰਡੇ ਨੂੰ MLA ਬਣਾਉਣ ਵਾਸਤੇ ਫਿਰਦਾ। ਕਹਿੰਦਾ ਐਂ ਕਰ, ਕਹਿੰਦਾ ਮੈਥੋਂ ਸਟਾਮ ਤੇ ਅੰਗੂਠਾ ਲਵਾ ਲਓ, ਆਹ ਸਾਹਮਣੇ ਗੁਰਦੁਆਰਾ ਸਾਹਿਬ ਹੈ, ਮੈਥੋਂ ਸਹੁੰ ਪਵਾ ਦਿਓ, ਲੈ ਮੇਰੇ ਮੁੰਡੇ ਨੂੰ MLA ਬਣਾ ਦਿਓ, ਮੇਰਾ ਮੰਜਾ 5 ਸਾਲ ਵਾਸਤੇ ਪੱਕਾ ਹੀ ਰੂੜੀ ਤੇ ਡਾ ਦਿਓ।
ਉਹ ਨਾਲ ਹੀ ਸਿਕਿਉਰਿਟੀ ਵਾਲੇ ਆ ਕੇ, ਬਾਤ ਘਾਟ ਹੈ, ਬਾਤ ਘਾਟ ਹੈ, ਲੈ ਜਾਓ, ਲੈ ਜਾਓ, ਲੈ ਜਾਓ, ਬਸ ਖਤਮ ਹੋ ਜਾਂਦਾ। ਬੋਲਣ ਨਹੀਂ ਦਿੰਦੇ ਸੀ। ਸੋ ਵੀਰੋ, ਔਖਾ ਕੰਮ ਹੈ, ਇਹਨੂੰ ਹਜੇ ਖਤਮ ਨਾ ਸਮਝਿਓ। 24 ਫਰਵਰੀ ਨੂੰ ਸ਼ੁਰੂ ਕੀਤਾ ਹੈ। ਬਹੁਤ ਲੋਕਾਂ ਨੇ ਯੱਗ ਵਾਂਗੂ ਇਹਦੇ ਵਿੱਚ ਹਿੱਸਾ ਪਾਇਆ ਹੈ। ਹਜੇ ਵੀ ਘੱਟ ਘੱਟ ਹੋ ਗਿਆ, ਪਰ ਖਤਮ ਨਹੀਂ ਹਜੇ ਹੋਇਆ। ਅਸੀਂ ਵੀ ਪੁੱਛਦੇ ਰਹਿੰਦੇ ਹਾਂ ਸਕੂਲਾਂ ਜਾ ਕੇ ਜਾਂ ਕਿਤੇ ਵੀ ਜਿੱਥੇ ਮੈਂ ਮੌਕਾ ਮਿਲਦਾ, ਕਹਿੰਦੇ ਪਹਿਲਾਂ ਤਾਂ ਸ਼ਰੇਆਮ ਹੀ ਹੁੰਦਾ ਸੀ, ਉਹ ਤਾਂ ਹੁਣ ਘਟ ਗਿਆ ਜੀ, ਹੁਣ ਥੋੜ੍ਹਾ ਜਿਹਾ ਚੋਰੀ ਚੋਰੀ ਜਿਹੜਾ ਰਹਿ ਗਿਆ, ਪਰ ਜੇ ਹੋਰ ਸਖਤਾਈ ਕਰਦੇ ਰਵਾਂਗੇ ਉਹ ਵੀ ਹਟ ਜਾਊ। ਉਹ ਤਾਂ ਚਲੇ ਗਏ, ਉਹ ਤਾਂ ਜਿੰਦਾ ਲਾ ਕੇ ਜਦੋਂ ਪੁਲਿਸ ਆ ਜਾਂਦੀ ਹੈ, ਚਾਰ ਪੰਜ ਜਿਹੜੇ ਵੇਚਦੇ ਹੁੰਦੇ ਉਹ ਜਿੰਦਾ ਲਾ ਕੇ ਆਪਣੇ ਘਰ ਨੂੰ ਭੱਜ ਜਾਂਦੇ ਨੇ। ਸੇ ਤੁਹਾਡੇ ਕਰਕੇ ਹੈ। ਤੁਸੀਂ ਸਾਡੇ ਸੈਨਿਕ ਹੋ ਇਸ ਯੁੱਧ ਦੇ, ਜਰਨੈਲ ਹੋ ਇਸ ਯੁੱਧ ਦੇ, ਤੇ ਤੁਸੀਂ ਚਾਰ ਮੈਂਬਰੀ ਕਮੇਟੀ, ਪਿੰਡ ਦਾ ਸਰਪੰਚ ਹੋ ਗਿਆ ਜਾਂ ਵਾਰਡ ਦਾ ਕੌਂਸਲਰ ਹੋ ਗਿਆ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਮੈਂਬਰ, BDO ਸਾਹਿਬ ਹੋ ਗਏ ਤੇ SHO ਜਾਂ SHO ਦਾ ਕੋਈ ਨੁਮਾਇੰਦਾ ਹੋਊਗਾ। ਬਾਕੀ ਪਿੰਡ ਦੀ ਆਬਾਦੀ ਮੁਤਾਬਕ ਤੁਸੀਂ 10 ਬੰਦਿਆਂ ਦੀ, 11 ਦੀ, 15 ਦੀ, 20 ਦੀ, ਜਿਵੇਂ ਮਰਜ਼ੀ ਤੁਸੀਂ, ਜਿਵੇਂ ਗਿੱਦੜਬਿੰਡੀ ਵਾਲਿਆਂ ਨੇ ਡਿਫੈਂਸ ਕਮੇਟੀ ਬਣਾਈ ਹੈ, ਤੇ ਇੱਦਾਂ ਤੁਸੀਂ ਜਦੋਂ ਮਰਜ਼ੀ ਬਣਾ ਸਕਦੇ ਹੋ। ਉਹਦੇ 'ਚ ਇਹੀ ਹੈ ਵੀ ਇੱਕ ਤਾਂ ਇਹ ਰੱਖਣਾ ਹੈ ਸ਼ਿਕਾਇਤ ਕਿ ਭਾਈ ਇੱਥੇ ਕੁਛ ਅਣਪਛਾਤੇ ਬੰਦੇ ਆਉਂਦੇ ਨੇ, ਸਰਪੰਚ ਸਾਹਿਬ ਨਾਲ ਗੱਲ ਕਰੋ, ਪਿੰਡ ਭਾਈ ਪਿੰਡ ਵੀ ਤੁਹਾਡੇ ਪਿੰਡ ਦੇ ਨੇ ਇਹ, ਜੇ ਨਹੀਂ ਹੈਗੇ ਤਾਂ ਕੀ ਕਰਨ ਆਉਂਦੇ ਨੇ, ਉਹਨਾਂ ਦੀਆਂ ਗਤੀਵਿਧੀਆਂ ਤੇ ਨਿਗਾਹ ਰੱਖਣੀ ਹੈ। ਜੇ ਲੱਗਦਾ ਵੀ ਇਹ ਕੁਛ ਗਲਤ ਸਮੱਗਰੀ ਸਿੱਟ ਕੇ ਜਾਂਦੇ ਆ ਜਾਂ ਕਿਸੇ ਨੂੰ ਦੇ ਕੇ ਜਾਂਦੇ ਆ, ਤਾਂ ਤੁਸੀਂ ਪੁਲਿਸ ਨੂੰ ਰਿਪੋਰਟ ਕਰਨੀ, ਨਾਲ ਦੀ ਨਾਲ ਰਿਪੋਰਟ ਹੋਊਗੀ। ਜਿਹੜਾ ਕੋਈ ਪੈ ਗਿਆ ਬੁਰੀ ਸੰਗਤ 'ਚ, ਉਹਨੂੰ ਆਪਾਂ OT centre ਜਾਂ ਜਿਹੜਾ ਨਸ਼ਾ ਛਡਾਊ ਕੇਂਦਰ ਆ ਉੱਥੇ ਉਹਨੂੰ ਲੈ ਕੇ ਜਾਣਾ, ਉਹਦਾ ਫ੍ਰੀ 'ਚ ਇਲਾਜ ਕਰਨਾ। ਅਸੀਂ ਪਿੰਡਾਂ 'ਚ ਗਏ, ਇੱਧਰ ਗੁਰਦਾਸਪੁਰ ਵਾਲੇ ਇਲਾਕੇ 'ਚ, ਜਲੰਧਰ ਵਾਲੇ ਇਲਾਕੇ, ਦੋ ਤਿੰਨ ਮੁੰਡੇ ਆ ਗਏ ਜਿਨ੍ਹਾਂ ਨੇ ਨਸ਼ਾ ਛੱਡਤਾ ਸੀ। ਪਹਿਲਾਂ ਉਹ ਇਹ ਸੰਗਤ 'ਚ ਪੈ ਗਏ ਸੀ, ਬਾਅਦ ਛੱਡਤਾ ਸੀ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਂ ਬੋਲ ਲੈਣੀ, ਮੈਂ ਬੋਲਣਾ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਂ ਮਾਈਕ ਅਸੀਂ ਦੇਤਾ, ਬੋਲ ਲਾ ਵੀ ਇਹ ਤੋਂ ਵੱਧ ਕੌਣ ਦੁੱਖ ਦੱਸ ਸਕਦਾ ਜੀ ਜਿਹਨੇ ਪਿੰਡੇ ਦੇ ਹੰਢਾਇਆ। ਉਹ ਕਹਿੰਦਾ ਜੀ 5 ਕਿੱਲੇ ਸੀ, ਆਲੂਆਂ ਦੀ ਖੇਤੀ ਕਰਦੇ ਸੀ, ਪਤਾ ਹੀ ਨਹੀਂ ਕਿਹੜੇ ਵੇਲੇ ਨੱਕ ਵਿੱਚ ਦੀ ਚਿੱਟਾ ਚਲਿਆ ਗਿਆ ਅੰਦਰ। ਜਦੋਂ ਨੱਕ ਵਾਲਾ ਨਸ਼ਾ ਕਰਨੋਂ ਹਟ ਗਿਆ, ਕਹਿੰਦਾ ਫਿਰ ਸਰਿੰਜਾਂ ਵਿੱਚ ਦੀ ਜਾਣ ਲੱਗ ਗਿਆ। ਕਹਿੰਦਾ ਜ਼ਮੀਨ ਵਿਕ ਗਈ, ਬਾਪੂ ਕਹਿੰਦਾ ਇਸੇ ਦੁੱਖ 'ਚ ਮਰ ਗਿਆ। ਮੈਂ ਕਹਿੰਦਾ ਇੰਨਾ ਪੱਥਰ ਹੋ ਗਿਆ ਸੀ ਵੀ ਬਾਪੂ ਦੇ ਮਰਨ ਤੇ ਰੋਣ ਦੀ ਗੱਲ ਤਾਂ ਛੱਡੋ, ਜਦੋਂ ਬਾਪੂ ਦੀ ਡੈੱਡ ਬੋਡੀ ਘਰੇ ਪਈ ਸੀ, ਮੈਂ ਚੋਰੀਓਂ ਜਿਉਂ ਬਾਪੂ ਦੀ ਜੇਬ ਚੋਂ, ਮਰੇ ਪਏ ਬਾਪੂ ਦੀ ਜੇਬ ਚੋਂ ਪੈਸੇ ਕੱਢ ਲਏ। ਕਹਿੰਦਾ ਜੀ ਇੰਨਾ ਪੱਥਰ ਹੋ ਗਿਆ ਸੀ ਮੈਂ। ਅੱਜ ਕਹਿੰਦਾ ਜਿੱਥੇ ਜਿਹੜੀ ਜ਼ਮੀਨ ਦਾ ਮੈਂ ਮਾਲਕ ਹੁੰਦਾ ਸੀ 5 ਕਿੱਲਿਆਂ ਦਾ, ਉੱਥੇ ਕਹਿੰਦਾ ਮਜ਼ਦੂਰੀ ਕਰਦਾ, ਕੰਮ ਉੱਥੇ ਹੀ ਕਰਦਾ, ਪਰ ਮਾਲਕ ਕੋਈ ਹੋਰ। ਕਹਿੰਦਾ ਹੁਣ ਮੈਂ ਮਿਹਨਤ ਕਰੂੰਗਾ, ਮੈਂ ਉਹ ਜ਼ਮੀਨ ਵਾਪਸ ਲੈ ਕੇ ਆਪ ਮਾਲਕ ਬਣੂੰਗਾ ਉਹਦਾ। ਤੇ ਮੈਨੂੰ ਹੁਣ ਰਾਹ ਦਿਖ ਗਿਆ ਜੀ, ਮੈਨੂੰ ਹੁਣ ਪਤਾ ਲੱਗ ਗਿਆ। ਥੋੜ੍ਹਾ ਜਿਹਾ ਰਾਹ ਦਿਖਣ ਦੀ ਗੱਲ ਹੈ ਬਸ। ਹਨੇਰੀ ਸੁਰੰਗ ਦੇ ਵਿੱਚ ਛੋਟਾ ਜਿਹਾ ਚਾਨਣ ਦਿਖ ਜੇ ਨਾ, ਬੰਦਾ ਕਹਿੰਦਾ ਹਾਂ ਨਿਕਲਿਆ ਇਹਦੇ ਸੁਰੰਗ ਚੋਂ ਬਸ। ਇਹ ਸੁਰੰਗ ਦੇ ਵਿੱਚੋਂ ਹਜ਼ਾਰਾਂ ਬੱਚੇ ਕੱਢਣੇ ਨੇ ਆਪਾਂ ਨੇ, ਔਰ ਇਹਨੂੰ ਯੁੱਧ ਵਾਂਗੂ, ਇਹਨੂੰ ਯੱਗ ਵਾਂਗੂ ਲੈ ਲਓ ਬਸ। ਸਰਕਾਰ ਬਹੁਤ ਜ਼ਿਆਦਾ ਐਫਰਟ ਕਰ ਰਹੀ ਹੈ, ਅਸੀਂ ਕਿਸੇ ਨੂੰ ਨਹੀਂ ਬਖਸ਼ ਰਹੇ। ਕਾਨੂੰਨ ਤੋਂ ਵੀ ਇਜਾਜ਼ਤਾਂ ਲੈ ਰਹੇ ਹਾਂ, ਭਾਈ ਇੱਥੇ ਸਾਨੂੰ ਦਿਓ, ਇਹਨੇ ਪ੍ਰਾਪਰਟੀ ਬਣਾਈ ਹੈ, ਇਹ ਗਲਤ ਪੈਸੇ ਦੀ ਬਣੀ ਹੋਈ ਹੈ, ਇਹ ਢਾਉਣੀ ਹੈ, ਇਹ ਕਬਜ਼ੇ 'ਚ ਲੈਣੀ ਹੈ, ਇਹ ਨਜਾਇਜ਼ ਜਗ੍ਹਾ ਤੇ ਬਣਾਈ ਹੈ। ਇਹ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੀਲਾ ਪੰਜਾ ਚੱਲ ਰਿਹਾ ਹੈ। ਇਹ ਸਾਰੇ ਭਾਈ ਆਪਸ 'ਚ ਮਿਲੇ ਹੋਏ ਨੇ। ਮੈਂ ਇਹ ਪੁੱਛਿਆ ਸੀ ਕਿ 3 ਲੀਡਰ ਕਾਂਗਰਸ ਦੇ, 2 ਬੀਜੇਪੀ ਦੇ ਵੱਡੇ, ਉਹ ਮਜੀਠੀਏ ਦੇ ਹੱਕ 'ਚ ਬੋਲ ਚੁੱਕੇ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਬਿਆਨ ਨੇ, ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਕਦੇ। ਕਿਉਂ ਵੀ ਜਵਾਬ ਹੀ ਹੈ ਨਹੀਂ ਨਾ, ਰਲੇ ਹੋਏ ਨੇ ਆਪਸ ਦੇ ਵਿੱਚ। ਉਹ ਯਾਰ ਕਿਸੇ ਹੋਰ ਕੰਮ ਵਾਸਤੇ ਰਲ ਲਓ ਯਾਰ, ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ ਯਾਰ। ਤੁਸੀਂ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਰਲੇ ਹੋਏ ਹੋ ਯਾਰ, ਨਸਲ ਕੁਸ਼ੀ ਵਾਸਤੇ ਇਕੱਠੇ ਹੋ ਗਏ ਤੁਸੀਂ। ਉਹ ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੌਣ ਪਾਊ ਤੁਹਾਨੂੰ? ਲੋਕਾਂ ਨੂੰ ਵੋਟਾਂ ਪਾਉਣ ਜੋਗੇ ਹੋਸ਼ੋ ਹਵਾਸ਼ ਤਾਂ ਛੱਡ ਦੋ ਨਾ, ਕੋਈ ਪਰਵਾਹ ਨਹੀਂ। ਪੈਸੇ ਇਕੱਠੇ ਕਰੋ, ਦੁਬਈ ਭੇਜੋ, ਇੱਧਰ ਭੇਜੋ, ਉੱਧਰ ਭੇਜੋ, ਪਤਾ ਨਹੀਂ ਨਾਲ ਲੈ ਕੇ ਜਾਣੇ ਨੇ। ਸੋ ਵੀਰੋ, ਪੁਲਿਸ ਬੈਠੀ ਹੈ, ਸਾਰੇ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰਾਂ ਦੇ ਹੈੱਡ ਬੈਠੇ ਨੇ, ਤੁਹਾਡਾ ਆਪਣਾ ਸਰਕਾਰ ਦਾ ਮੁਖੀਆ ਤੁਹਾਡੇ ਸਾਹਮਣੇ ਖੜਾ, ਮੰਤਰੀ ਬੈਠੇ ਨੇ, ਸਾਰੇ ਅਫਸਰ ਬੈਠੇ ਨੇ। ਇੱਕ ਵੀ ਬੰਦਾ ਜੇ ਤੁਹਾਨੂੰ ਲੱਗੇ ਕਿ ਕੋਈ ਅਫਸਰ ਜਾਂ ਕੋਈ ਮੁਨਸ਼ੀ ਜਾਂ ਕੋਈ ਹੌਲਦਾਰ ਇਹ ਯਾਰ ਹੈਲਪ ਕਰਦਾ ਹੈ, ਇਹ ਯਾਰ 15 ਸਾਲ ਤੋਂ ਇੱਥੇ ਹੀ ਹੈ, ਸਾਨੂੰ ਦੱਸੋ, 15 ਮਿੰਟ ਨਹੀਂ ਰਹੂਗਾ, ਸਿੱਧਾ ਪਠਾਨਕੋਟ ਜਾਊ। ਬਹੁਤ ਸਾਰੇ ਅਸੀਂ ਬਦਲਤੇ, ਬਹੁਤ ਸਾਰੇ ਬਦਲਤੇ, ਕਿਉਂਕਿ ਉਹਨਾਂ ਦੀਆਂ ਯਾਰੀਆਂ ਰਿਸ਼ਤੇਦਾਰੀਆਂ ਉੱਥੇ ਹੀ ਹੋ ਗਈਆਂ ਸੀ। ਉਹ ਦੱਸਣ ਲੱਗ ਗਏ ਸੀਗੇ ਵੀ ਤੁਹਾਡੇ ਪਿੰਡ ਆਉਣ ਲੱਗਿਆ, ਇੱਧਰ ਉੱਧਰ ਹੋਏ, ਉਹ ਐਂ ਦੱਸਣ ਲੱਗ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਆਇਆ। ਮੈਂ ਤਾਂ ਰੋਜ਼ ਹੀ ਕਿਤੇ ਨਾ ਕਿਤੇ ਫੰਕਸ਼ਨ ਤੇ ਹੁੰਨਾ, ਮੈਂ ਨਹੀਂ ਖੜਦਾ ਘਰੇ। ਕੱਲ WHO ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਸੀ, ਜਿਹੜੇ ਮੁਹੱਲਾ ਕਲੀਨਿਕ ਆਪਾਂ ਬਣਾਏ ਨੇ ਉਹਨਾਂ ਦੀ ਤਾਰੀਫ ਕਰਨ ਆਏ ਸੀ। ਉਹ ਮੁਹੱਲਾ ਕਲੀਨਿਕਾਂ ਦਾ ਵੀ ਇੰਨਾ ਅਪਡੇਟ ਕਰਤਾ ਕਿ ਤੁਹਾਨੂੰ ਡਾਕਟਰ ਦੀ ਪਰਚੀ ਨਹੀਂ ਮਿਲਣੀ ਹੁਣ, ਤੁਹਾਡੇ ਮੋਬਾਈਲ ਤੇ ਪਰਚੀ, ਮੋਬਾਈਲ ਤੇ ਦਵਾਈਆਂ ਦੀ ਲਿਸਟ, ਮੋਬਾਈਲ ਤੇ ਦਵਾਈਆਂ WhatsApp ਤੇ ਯਾਦ ਵੀ ਕਰਾਇਆ ਕਰਾਂਗੇ ਕਿ ਭਾਈ ਇੱਧਰ ਉੱਧਰ ਕੰਮਾਂ ਕਾਰਾਂ ਤਾਂ ਚੱਲ ਹੋਵੇਂਗਾ ਰੁੱਝਿਆ, ਤੇਰਾ ਆਹ ਦਵਾਈ ਦਾ ਟਾਈਮ ਹੋ ਗਿਆ, ਭੁੱਲ ਨਾ ਜਾਈਂ। ਇੰਨੀ ਕੇਅਰ ਕਰਾਂਗੇ ਅਸੀਂ। ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈਂ, ਇੰਨਾ ਕੁ ਫਰਕ ਆ ਬਸ। ਸੋ ਵੀਰੋ, ਜਿੰਨਾ ਤੁਸੀਂ ਪਿਆਰ ਦੇਤਾ, ਜੇ ਮੈਂ ਇੰਨੇ ਕਦੇ ਕਰਜ਼ਾ ਲਾਹੁਣਾ ਹੋਵੇ, ਮੈਨੂੰ ਕਈ ਜਨਮ ਲੈਣੇ ਪੈਣਗੇ, ਔਰ ਹਰ ਜਨਮ 'ਚ ਭਾਵੇਂ ਹਰੇਕ ਸਾਹ ਤੋਂ ਬਾਅਦ ਧੰਨਵਾਦ, ਧੰਨਵਾਦ, ਧੰਨਵਾਦ ਕਹੀ ਜਾਵਾਂ, ਕਰਜ਼ਾ ਨਹੀਂ ਲਾਹ ਸਕਦਾ ਮੈਂ ਤੁਹਾਡਾ, ਜਿੰਨਾ ਤੁਸੀਂ ਪਿਆਰ ਦਿੱਤਾ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ
ਜਿੰਦਾਬਾਦ! ਨਹੀਂ ਤਾਂ ਕਿੱਥੇ ਲੀਡਰਾਂ ਨੂੰ ਸੁਣਨ ਆਉਂਦਾ ਕੋਈ ਗਰਮੀ 'ਚ? ਰਾਤ ਦੇ 9-9 ਵਜੇ ਆਪਾਂ ਰੈਲੀਆਂ ਕਰੀ ਜਾਂਦੇ ਹੁੰਦੇ ਆ, ਉਹ ਖਚਾ ਖਚ ਭਰਿਆ ਹੁੰਦਾ ਹਾਲ, ਕਿੱਥੇ ਆਉਂਦੇ?